ਵੇਖ ਤੂੰ, ਵੇਖ ਇਸ ਕੁੜੀ ਦੇ ਲੱਛਣ, ਹੈਂ? ਇੱਕ ਦਿਨ ਦੀ ਛੁੱਟੀ ਦਿੱਤੀ ਸੀ ਤੇ ਜਾ ਕੇ ਬਹਿ ਹੀ ਰਹੀ ਆ। ਦੱਸ, ਆਹ ਕੰਮ ਹੁਣ ਮੇਰੇ ਕੋਲ ਹੁੰਦੇ ਨੇ? ਭਾਂਡੇ ਮਾਂਜ, ਰੋਟੀਆਂ ਪਕਾ, ਸੌ ਕੰਮ ਕਰਨ ਵਾਲਾ ਹੁੰਦਾ, ਕੋਈ ਧਾਰ ਕੱਢਣੀ, ਕੋਈ ਕੁਛ ਕਰਨਾ। ਤੇ ਜਿਉਂ ਗਈ ਆ, ਜਿਉਂ ਗਈ ਆ, ਜਾ ਕੇ ਬਹਿ ਹੀ ਰਹੀ ਆ। ਪਿੱਛੇ ਦਾ ਫਿਕਰ ਹੀ ਨਹੀਂ, ਕੁੜੀਆਂ ਸਕੂਲੇ ਘੱਲਣੀਆਂ ਨੇ, ਉਦਣ ਇਹ ਮੈਂ ਸਕੂਲੇ ਘੱਲਣੀਆਂ ਨੇ, ਹੁਣ ਕੋਈ ਫਿਕਰ ਨਹੀਂ। ਹੁਣ ਉੱਥੇ ਭਰਾ ਦੇ ਘਰ ਜਾ ਕੇ ਅਰਮਾਨ ਨਾਲ ਬੈਠੀ ਆ। ਮੁੰਡਾ ਘਰੇ ਕਿੱਥੇ, ਉਹਦੇ ਨਾਲ ਕਰਾਂ ਗੱਲ ਵੀ ਤੂੰ ਉਹਨੂੰ ਛੁੱਟੀ ਦਿੱਤੀ ਸੀ ਇੰਨੇ ਦਿਨਾਂ ਦੀ। ਵੇ ਮੁੰਡਿਆ।
ਹਾਂ ਬੀਬੀ।
ਮੈਂ ਆਖਿਆ, ਆਹ ਤੇ ਹੱਦ ਕਰ ਛੱਡੀ ਆ ਉਹਨੇ, ਤੇ ਜਾ ਕੇ ਬਹਿ ਹੀ ਰਹੀ ਆ, ਹੈਂ? ਇੰਨੇ ਦਿਨ ਉਹਨੂੰ ਛੁੱਟੀ ਦਿੱਤੀ ਸੀ, ਮੈਂ ਤਾਂ ਆਖਿਆ ਚੱਲ ਰਾਤ ਰਹਿ ਲਈਂ ਤੇ ਅਗਲੇ ਦਿਨ ਆ ਜੀਂ।
ਉਹ ਮੈਂ ਵੀ ਆਖਣ ਡਿਆ ਵੀ ਨਿਆਣੇ ਦੀ ਛੁੱਟੀਆਂ ਹੋਣ ਡੀਆਂ ਵਾ, ਵੀ ਰੱਖੜੀ ਦਾ ਹੋਇਆ ਕੋਈ ਘੰਟਾ, 2 ਘੰਟੇ, 4 ਘੰਟੇ ਬੱਧੀ, ਚਲੋ ਰਾਤ ਰਹਿ ਲੇ ਉੱਥੇ ਬੰਦਾ।
ਰਾਤ ਰਹਿ ਲਿਆ, ਇੰਨਾ ਹੀ ਬੜਾ ਵਾ। ਇਹ ਥੋੜਾ ਵੀ ਹੁਣ ਉੱਥੇ ਪੈਂਤੜਾ ਪਾ ਕੇ ਬਹਿ ਗਈ ਭਰਾ ਦੇ ਘਰ ਹੀ ਜਾ ਕੇ।
ਉਹੋ ਤੇ ਗੱਲ ਵਾ।
ਆਹ ਚੰਗੀ ਗੱਲ ਵਾ ਇਹਦੀ, ਇਹਨੂੰ ਕਿਸੇ ਦਾ ਡਰ ਹੀ ਹੈ ਨਹੀਂਗਾ। ਜੇ ਮੇਰਾ ਨਹੀਂ ਡਰ ਤੇ ਤੇਰਾ ਹੀ ਹੋਏ, ਤੇਰਾ ਵੀ ਡਰ ਨਹੀਂ ਉਹਨੂੰ।
ਉਹ ਡਰ ਬੀਬੀ ਹੁਣ ਦੱਸਾਂ ਮੈਂ ਹੁਣ ਕੀ ਕਵਾਂ, ਕਿਹਨੂੰ ਗੋਲੀ ਮਾਰਦਾਂ? ਗਈਆਂ ਤੇ ਤੇਰੇ ਹੁੰਦਿਆਂ ਇੱਥੋਂ ਆ, ਵੀ ਅਸੀਂ ਆ ਗਏ ਆਂ, ਬਸ ਅੱਜ ਦੀ ਦਿਹਾੜੀ ਰਹਿਣਾ, ਸਵੇਰੇ ਆ ਜਾਣਾ ਵਾ। ਤੇ ਮੈਨੂੰ ਕੀ ਪਤਾ ਜਾ ਕੇ ਉੱਥੇ ਪੀਂਘ ਪਾ ਕੇ ਬਹਿ ਜਾਣਾ ਵਾ, ਹੈਂ? ਇਹ ਤਾਂ ਹੁਣ ਉਹਨੂੰ ਖਿਆਲ ਚਾਹੀਦਾ ਨਾ ਵੀ ਨਿਆਣਿਆਂ ਦੀ ਛੁੱਟੀਆਂ ਹੋਣ ਡੀਆਂ ਵਾ।
ਜੇ ਹੁੰਦਾ ਨਾ ਪੁੱਤ ਤੇਰਾ ਡਰ ਤੇ ਉਹਨੇ ਆਪੇ ਆ ਜਾਣਾ ਸੀ। ਉਹਨੂੰ ਡਰ ਹੈ ਨਹੀਂ ਤੇਰਾ, ਉਹਨੂੰ ਪਤਾ ਵੀ ਇਹਨੇ ਕੁਛ ਕਹਿਣਾ ਨਹੀਂਗਾ। ਮਾਈ ਦੀ ਕਿਹੜੀ ਗੱਲ ਆ, ਮਾਤਾ ਗੱਲਾਂ ਦੋ ਚਾਰ ਕਰ ਵੀ ਲਊਗੀ ਤੇ ਮੈਨੂੰ ਕੀ ਪਰਵਾਹ ਵਾ ਉਹਦੀ, ਕੋਈ ਗੱਲ ਨਹੀਂ, ਆਪੇ ਔਖੀ ਸੌਖੀ ਕੰਮ ਕਰਦੀ ਹੋਊਗੀ ਨਾ।
ਗਾਈਂ ਉਹਦੇ ਹੱਥੀਂ ਪਈ, ਮੇਰੇ ਹਿਸਾਬ ਨਾਲ ਉਹ ਵੀ ਦੁੱਧ ਜਾਂਦਾ ਲੱਗਣਾ ਹੀ ਹੈ।
ਚੰਗਾ ਵਾ, ਮੁੱਲ ਲੈ ਲੂ ਆਪੇ ਫਿਰ।
ਮੁੱਲ ਤੇ ਕਿੱਥੋਂ ਮੁੱਲ ਲੈਣਾ ਬੀਬੀ, ਖਰਚੇ ਤੋਂ ਉਤਰਾ ਨਹੀਂ ਮਾਣ ਸਾਰੀ ਦਿਹਾੜੀ, ਕਦੀ ਕੋਹ ਤੇ ਕਦੀ ਕੋਹ, ਹੈਂ?
ਗੱਲ ਸੁਣ, ਜੇ ਉਹਨੂੰ ਇੰਨਾ ਫਿਕਰ ਹੁੰਦਾ ਨਾ ਪੁੱਤ ਵੀ ਮੇਰਾ ਲਵੇਰਾ ਖਰਾਬ ਹੋ ਜਾਣਾ ਵਾ, ਮੈਂ ਮੁੱਲ ਕਿੱਥੋਂ ਲਵਾਂਗੀ, ਕਿੱਥੋਂ ਵਾਧੂ ਖਰਚਾ ਕਰਾਂਗੀ, ਦੁੱਧ ਦਾ ਵਾਧੂ ਖਰਚਾ ਪੈਣਾ ਨਾ, ਜਦੋਂ ਘਰ ਲਵੇਰਾ ਸੁਕਾ ਲਈਏ ਤੇ ਫਿਰ ਏਦਾਂ ਹੀ ਹੁੰਦੀ ਆ। ਉਹਨੂੰ ਜੇ ਫਿਕਰ ਹੁੰਦਾ ਤੇ ਆ ਜਾਂਦੀ ਚੁੱਪ ਕਰਕੇ ਵੀ ਮੈਂ ਰੱਖੜੀ ਬੱਧੀ ਆ, ਸਾਰੇ ਕੰਮ ਕੀਤੇ ਤੇ ਮੈਂ ਹੁਣ ਆਪਣੇ ਘਰ ਚੱਲੀ ਆ ਭਈ, ਮੇਰਾ ਘਰ ਮਗਰੋਂ ਪਿੱਛੋਂ ਕੰਮ ਨਹੀਂ ਚੱਲਦਾ। ਇਸ ਗੱਲ ਦਾ ਉਹਨੂੰ ਫਿਕਰ ਹੀ ਕੋਈ ਨਹੀਂਗਾ, ਨਾ ਉਹ ਪਰਵਾਹ ਹੀ ਕਰਦੀ ਆ। ਮੇਰੀ ਤੇ ਪਰਵਾਹ ਹੀ ਨਹੀਂ ਉਹਨੂੰ, ਜੋ ਮਰਜ਼ੀ ਕਰਦੀ ਰਹੇ। ਮਾਈ ਬੋਲ ਬਾਲ ਕੇ ਆਪੇ ਹਟ ਜੂਗੀ, ਮੈਨੂੰ ਕੀ।
ਉਹ ਬੀਬੀ, ਹੁਣ ਨਾ ਤੂੰ ਹੀ ਥੋੜੀ ਬਹੁਤੀ ਠੰਡ ਰੱਖ, ਕੋਈ ਗੱਲ ਨਹੀਂ। ਉਹ ਨਿਆਣੇ ਜਿੱਦ ਕਰਦੇ ਹੋਣੇ ਆ ਤਾਂ ਰਹਿ ਪਏ ਆ, ਠੀਕ ਆ? ਤੇ ਕੋਈ ਗੱਲ ਨਹੀਂ ਕਿ ਆ ਜਾਣਾ ਉਹਨਾਂ ਨੇ।
ਬਸ ਆਹੋ ਹੀ ਤੇ ਗੱਲ ਵਾ, ਇਸੇ ਗੱਲ ਤੋਂ ਤੇ ਉਹ ਭੂਏ ਚੜ੍ਹੀ ਆ। ਤੂੰ ਹੁਣ ਉਹ ਦੂਜੇ ਬੰਨੇ ਮੁੜ ਪਿਆ ਵਾ। ਨਿਆਣੇ ਜਿੱਦ ਕਰਦੇ ਹੋਣੇ ਆ ਫਲਾਣ, ਕੋਈ ਨਿਆਣਾ ਜਿੱਦ ਜੁੱਦ ਨਹੀਂ ਕਰਦਾ, ਉਹਦਾ ਆਪਣੀ ਮਰਜ਼ੀ ਆ, ਮਰਜ਼ੀ ਨਾਲ ਰਹਿਣ ਡਈ ਆ ਉਹ। ਕੁੜੀਆਂ ਜਿੱਦ ਕਰਨ ਡਈਆਂ ਨੇ ਵੀ ਅਸੀਂ ਇੱਥੇ ਰਹਿਣਾ ਵਾ, ਉਹਨਾਂ ਨੂੰ ਨੀ ਪਤਾ ਅਸੀਂ ਸਕੂਲੇ ਜਾਣਾ, ਸਾਨੂੰ ਮੈਡਮਾਂ ਨੇ ਗੁੱਸੇ ਹੋਣਾ ਵਾ।
ਮੇਰੀ ਗੱਲ ਸੁਣ, ਤੂੰ ਸਾਰੇ ਕੰਮ ਛੱਡ ਵੀ ਬਣਾਇਆ ਕੀ ਸਬਜ਼ੀ ਨਾਲ ਅੱਜ?
ਬਣਾਈਆਂ ਮੈਂ ਭਿੰਡੀਆਂ ਤੇ ਨਾਲ ਫੁਲਕੇ ਚਾਰ ਲਾ ਲੈਨੇ ਆ।
ਹੋਰ ਮਾਤਾ, ਮੇਰੀ ਗੱਲ ਸੁਣ ਲਾ, ਕੋਈ ਦਾਲ ਦੂਲ ਧਰ ਲੈਣੀ ਸੀ, ਹੈਂ? ਤੂੰ ਘਰ ਦੀਆਂ ਭਿੰਡੀਆਂ ਵੇਖ ਕੇ ਰੋਜ਼ ਭਿੰਡੀਆਂ ਹੀ ਬਣਾਈ ਜਾਂਦੀ ਆ, ਹੈਂ?
ਭਿੰਡੀਆਂ ਹੀ ਬਣਾ ਲਈਆਂ ਫਿਰ, ਮੈਂ ਦਾਲ ਨਹੀਂ ਧਰੀ, ਜਾਂ ਤੂੰ ਮੈਨੂੰ ਦੱਸ ਦਿੰਦਾ ਤੇ ਮੈਂ ਨਾ ਬਣਾਉਂਦੀ, ਮੈਂ ਦਾਲ ਧਰ ਲੈਂਦੀ।
ਤੇ ਬੀਬੀ, ਇੰਨਾ ਦਿਮਾਗ ਤੇ ਤੇਰਾ ਵੀ ਚਾਹੀਦਾ ਸੀ ਨਾ ਕਿ ਦਾਲ ਬਣ ਜਾਂਦੀ ਤੇ ਚੱਲ ਸਵੇਰ ਅੱਜ ਦੀ ਘੜੀ ਲੰਘ ਜਾਂਦੀ, ਸਵੇਰ ਦੀ ਕੱਲ ਦੀ ਵੀ ਲੰਘ ਜਾਣੀ।
ਮੈਂ ਚੱਲ ਹੁਣ ਮੇਰਾ ਦਿਮਾਗ ਤੇ ਏਦਾਂ ਦਾ ਹੀ ਆ, ਹੁਣ ਮੈਂ ਦਿਮਾਗ ਕਿੱਥੋਂ ਲੈ ਆਉਣਾ ਵਾ? ਮੇਰਾ ਜਿੰਨਾ ਕੁ ਹੈ ਮੈਂ ਤੇ ਓਨਾ ਕੁ ਹੀ ਵਰਤਣਾ।
ਹੁਣ ਧਾਰ ਕੱਢ ਲਈਏ?
ਵੇਖ ਲੈਨੇ ਆ, ਜੇ ਹੁਣ ਛੜੀਆਂ ਛੁੜੀਆਂ ਖਾਂਦੇ ਆ ਜਾ ਕੇ, ਗੋਡੇ ਗਾਡੇ ਭਨਾਉਂਦੇ ਆ, ਹੋਰ ਕੀ ਕਰਨਾ। ਜੇ ਨਾ ਮਿਲੀ ਤੇ ਫਿਰ ਏਦਾਂ ਹੀ ਗੋਡੇ ਹੀ ਤੋੜਨੇ ਆ।
ਕਰਨਾ ਕਰੁਣਾ ਕੀ ਹੈ ਬੀਬੀ, ਇੱਕ ਤੇ ਮੱਛਰ ਬੜਾ ਲੜਦਾ, ਬੰਦਾ ਕਰੇ ਕਿ ਦਿਨ ਦਿਨੇ ਅੱਗੇ ਤਾਂ ਜਾਂ ਘਰ ਹੁੰਦੀ ਤੇ ਦਿਨੇ ਦਿਨੇ ਧਾਰਾਂ ਕੱਢ ਲੈਂਦੀ।
ਚੱਲ ਹੁਣ ਵੇਖਦੇ ਆ ਫਿਰ ਕੀ ਕਰਨਾ, ਹੁਣ ਲਾਗੇ ਖਲੋ ਕੇ ਤੇ ਕਢਾ, ਜੇ ਮਿਲੇਗੀ ਘੁੱਟ ਦੇ ਦੇਗੀ ਤੇ ਚੰਗਾ ਵਾ, ਨਹੀਂ ਤੇ ਫਿਰ ਬੈਠੇ ਰਵਾਂਗੇ ਚਾਹ ਤੋਂ ਵੀ।
ਵੇਖੀਏ ਭਲਾ ਫਿਰ।
ਆਹੋ ਚੱਲ ਉੱਠ ਫਿਰ।
ਚਲਾ ਫਿਰ, ਇੱਥੇ ਬੈਠੇ ਦੇ ਤੇ ਬੈਠੇ ਰਹਿਣਾ ਵਾ।
ਆ ਨਹੀਂ ਚੱਲ ਫਿਰ ਚੱਲ।
ਚਲਾ ਫਿਰ ਉੱਠ ਤਾਂ। ਜਿਹੜਾ ਕੰਮ ਟਾਈਮ ਨਾ ਹੋ ਜੇ।
ਚੱਲ ਆਈ ਮੈਂ ਵੀ। ਚੱਲ ਆ ਗਈ ਮੈਂ, ਬਾਲਟੀ ਲੈ ਆਵਾਂ, ਭਾਂਡਾ ਲੈ ਆਵਾਂ।
ਹੋ ਗਿਆ ਤੇਰਾ ਸਿਰ ਵੀ।
ਮੰਮਾ, ਅੱਜ ਰਹੀਏ?
ਨਹੀਂ ਪੁੱਤ, ਅੱਗੇ ਛੁੱਟੀ ਹੋ ਗਈ ਆ, ਤੈਨੂੰ ਪਤਾ ਵਾ ਨਾ, ਫਿਰ ਤੇਰੀਆਂ ਮੈਡਮਾਂ ਨੇ ਮਾਰਨਾ ਵਾ ਤੈਨੂੰ, ਨਾਲੇ ਤੇਰੇ ਪਾਪਾ ਨੇ ਗੁੱਸੇ ਹੋਣਾ ਵਾ, ਠੀਕ ਆ? ਉਹ ਤੇ ਕਹਿੰਦੇ ਸ਼ਾਮਾਂ ਨੂੰ ਆ ਜਿਓ।
ਮੇਰਾ ਜੀ ਲੱਗ ਗਿਆ ਆ।
ਤੇਰਾ ਤੇ ਜੀ ਲੱਗ ਗਿਆ ਵਾ, ਪਰ ਮੈਡਮਾਂ ਦਾ ਜੀ ਨਹੀਂ ਲੱਗਣਾ ਤੇਰੇ ਤੋਂ ਬਿਨਾਂ ਜੇ ਤੂੰ ਸਕੂਲ ਨਾ ਗਈ ਤੇ। ਪਤਾ ਵਾ ਨਾ, ਫਿਰ ਉੱਥੇ ਫੀਸਾਂ ਵੀ ਦਿੰਦੇ ਇੰਨੀਆਂ ਪਾਪਾ, ਫਿਰ ਪਾਪਾ ਨੇ ਵੀ ਗੁੱਸੇ ਹੋਣਾ ਸਾਨੂੰ। ਚੱਲ ਆ ਉੱਠ ਤਾਂ, ਉਹਨੂੰ ਵੱਡੀ ਨੂੰ ਆਵਾਜ਼ ਮਾਰ ਕਿ ਹੋ ਗਈ ਆ ਤਿਆਰ ਤੇ ਚੱਲ ਆ ਬਾਹਰ। ਚੱਲ ਆ ਆਵਾਜ਼ ਮਾਰ ਕੇ ਉਹਨੂੰ। ਚੱਲ ਚੱਲੀਏ ਪੁੱਤ ਟਾਈਮ ਨਾਲ।
ਦੀਦੀ, ਮੰਮਾ ਕਹਿੰਦੇ ਚੱਲ ਚੱਲੀਏ, ਟਾਈਮ ਬੜਾ, ਮੇਰਾ ਜੀ ਜੀ ਨਹੀਂ ਕਰਨ ਦਾ ਜਾਣ ਨੂੰ।
ਮੇਰਾ ਵੀ ਨੀ ਜੀਅ ਕਰਨ ਦਾ ਜਾਣ ਨੂੰ ਫਿਰ।
ਅੱਛਾ, ਚੱਲ ਫਿਰ ਤੂੰ ਕਹਿ ਮੰਮਾ ਨੂੰ।
ਚੱਲ ਠੀਕ ਆ, ਮੈਂ ਕਹਿੰਦੀ ਮੰਮਾ ਨੂੰ। ਮੰਮਾ, ਅੱਜ ਰਹਿ ਪਈਏ।
ਹਾਂ ਪੁੱਤ। ਵੇਖਾਂ ਹਾਂ, ਰਹਿ ਪਈਏ ਅੱਜ। ਆ ਨਿੱਕੀ ਨੇ ਕਿਹਾ ਹੋਣਾ ਵਾ ਨਹੀਂ ਰਹਿਣਾ, ਜਾਣਾ ਵਾ, ਸਕੂਲ ਨੀ ਜਾਣਾ।
ਮੰਮਾ ਮੰਮਾ ਜੀ, ਅੱਜ ਰਹਿ ਪਈਏ?
ਵੇਖਾਂ ਹਾਂ, ਤੇਰਾ ਕਿੱਦਾਂ ਕੁ ਜੀ ਲੱਗਾ, ਮੈਨੂੰ ਇਹ ਦੱਸ ਪਹਿਲਾਂ। ਹੈਂ, ਤੈਨੂੰ ਇਹ ਨਹੀਂ ਪਤਾ ਵੀ ਸਕੂਲ ਵੀ ਜਾਣਾ ਵਾ? ਸਕੂਲ ਤੋਂ ਡਰਦੀ ਕਹਿਣ ਡਈ ਆ ਨਾ ਰਹਿ ਪਈਏ, ਤੇ ਤੇਰੀ ਵੱਡੀ ਕਲਾਸ ਹੋਈ ਆ ਤੇ ਤੂੰ ਵੀ ਕਰੀ ਜਾਂਦੀ ਰਹਿ ਪਈਏ ਰਹਿ ਪਈਏ। ਹੱਥ ਕਰਦੀਆਂ ਤੁਸੀਂ ਦੋਵੇਂ ਜਾਣੀਆਂ, ਚੁੱਪ ਕਰਕੇ ਨਾ ਗਾੜੀ ਗਾੜੀ ਹੋ ਕੇ ਤੁਰ ਪੋ। ਪਿਓ ਤੁਹਾਡੇ ਕੋਲ ਗਾਲਾਂ ਮੈਨੂੰ ਖਾਣੀਆਂ ਪੈਣੀਆਂ, ਉੱਤੋਂ ਤੁਹਾਡੀ ਦਾਦੀ ਵੀਹ ਵੀਹ ਗੱਲਾਂ ਕਰਦੀ ਆ, ਪਤਾ ਨਹੀਂ ਘਰ ਕੀ ਪੱਟੀ ਪੜਾਉਂਦੀ ਹੋਣੀ ਤੁਹਾਡੇ ਪਿਓ ਨੂੰ। ਚਲੋ ਚੱਲੀਏ ਹੁਣ, ਗੱਲਾਂ ਮਾਰਦੀਆਂ ਫਿਰਦੀਆਂ ਵਾ। ਵੇਖੋ ਮਾਮੀ ਕਿੱਥੇ ਤੁਹਾਡੀ, ਜਾ ਵੇਖ ਕੇ ਆਓ। ਹਾਏ ਹਾਏ, ਪਤਾ ਨਹੀਂ ਕਿੱਥੇ ਭਾਬੀ ਵੜ ਗਈ ਆ। ਉਹਨੂੰ ਪਤਾ ਵੀ ਹੈਗਾ ਚੰਗਾ ਭਲਾ ਵੀ ਤਿਆਰ ਹੋਈਆਂ ਵਾ, ਇਹਨਾਂ ਨੇ ਜਾਣਾ ਵਾ ਹੁਣ, ਪਰ ਨਾ ਸਵੇਰ ਦੀ ਚਾਹ ਪਿਆਲੀ ਆ, ਰੋਟੀ ਵੀ ਨਹੀਂ ਖਵਾਲੀ, ਪਤਾ ਨਹੀਂ ਕਿੱਥੇ ਜਾ ਕੇ ਵੜ ਗਈ ਆ। ਹੁਣ ਤੇ ਆਪਾਂ ਜਾਣਾ, ਸਾਡੀ ਬੱਸ ਦਾ ਵੀ ਟਾਈਮ ਹੋ ਗਿਆ ਵਾ। ਜੇ ਟਾਈਮ ਲੰਘ ਗਿਆ ਨਾ, ਫੇਰ ਘਰੋਂ ਬੜੀਆਂ ਗਾਲਾਂ ਪੈਣੀਆਂ ਵਾ। ਵੀਰ ਵੀ ਲੱਗਦਾ ਸਵਖਤੇ ਟਾਈਮ ਨਾਲ ਹੀ ਕਿਤੇ ਚਲ ਗਿਆ ਵਾ। ਮੈਨੂੰ ਤਾਂ ਲੱਗਦਾ ਭਾਬੀ ਨੇ ਘੱਲਤਾ ਹੋਣਾ ਕਿਤੇ ਵੀ ਇਹਨਾਂ ਨੂੰ ਛੱਡਣ ਨਾ ਜਾਣਾ ਪਵੇ। ਚੱਲ ਕੋਈ ਨਹੀਂ, ਜਿੱਦਾਂ ਆਈਆਂ ਸੀ ਚੱਲ ਤੇ ਆਪਾਂ ਉੱਦਾਂ ਹੀ ਜਾਣਾ ਵਾ, ਪਰ ਘਰ ਤੇ ਕੋਈ ਹੋਵੇ ਜਿਹਨੂੰ ਦੱਸ ਕੇ ਜਾਈਏ ਵੀ ਅਸੀਂ ਚੱਲੇ ਆ। ਚੱਲ ਨਿਆਣੇ ਗਏ ਤੇ ਹੈਗੇ ਆ, ਠੀਕ ਲੈਣੀ ਆ।
ਮੰਮੀ, ਆਪਾਂ ਚੱਲੇ ਆ।
ਚੱਲ ਰਹਿ ਪੋ 2 ਦਿਨ ਹੋਰ, ਜਾ ਕੇ ਕੀ ਕਰਨਾ ਵਾ? ਹੈਂ?
ਨਹੀਂ।
ਇੱਕ ਦਿਨ ਰਹਿ ਲਾ।
ਚੱਲ ਤੂੰ ਰਹਿ ਲਾ। ਕਿਉਂ, ਡਰ ਲੱਗਦਾ ਮਾਮੀ ਤੋਂ? ਤੇ ਫਿਰ ਰਹਿ ਪਾ।
ਸਕੂਲ ਲੱਗਣੇ।
ਤੇ ਚੱਲ ਕੋਈ ਨਹੀਂ, ਤੁਹਾਡੀ ਮਾਂ ਨੇ ਕਿਹੜਾ ਪੜਾਉਣਾ ਵਾ? ਤੀਜੇ ਦਿਨ ਤੇ ਝੋਲਾ ਚੁੱਕ ਕੇ ਫੇਰ ਇੱਥੇ ਆ ਜਾਣਾ ਵਾ। ਤੇ ਰਹਿ ਹੀ ਪਾਓ ਹੁਣੇ ਹੀ, ਐਵੇਂ ਬੱਸਾਂ ਦੇ ਵਿੱਚ ਤੁਰੀਆਂ ਫਿਰੋਗੀਆਂ, ਗਰਮੀ ਬੜੀ ਆ। ਅੱਜ ਤੁਹਾਨੂੰ ਖੜਿਆ ਤਾਂ ਅੱਠੀਂ ਦਿਨ ਫੇਰ ਉਹਨੇ ਇੱਥੇ ਆ ਜਾਣਾ। ਰਹਿ ਪੋ, ਲਾ ਲਓ ਕੱਪੜੇ, ਘਰ ਵਾਲੇ ਪਾ ਲਓ। ਮੰਮੀ ਤੁਹਾਡੀ ਹੋ ਗਈ ਆ ਤਿਆਰ? ਚੱਲ ਮਿਲਣਾ ਫਿਰ ਮੈਂ। ਚੱਲੀਆਂ ਜੇ ਤਾਂ ਜਾਓ, ਮੈਨੂੰ ਕੀ ਦੱਸਣ ਆਈਆਂ ਜੇ? ਪੈਸੇ ਤੇ ਭਰਾ ਨੇ ਦੇ ਦਿੱਤੇ ਹੋਣੇ ਆ। ਹੁਣ ਇਰਾਦਾ ਹੋਣਾ ਵਾ ਵੀ ਜਾਂਦਿਆਂ ਜਾਂਦਿਆਂ ਇਹ ਵੀ ਕੁਛ ਦੇ ਦੇ। ਨਾ ਮੈਂ ਘੜੀ ਘੜੀ ਤੁਹਾਨੂੰ ਕੀ ਦੇਣਾ ਵਾ? ਉਹ ਤਾਂ ਹੁਣ ਸਲਾਹ ਨਾਲ ਹੀ ਦਿੱਤੇ ਆ, ਨਾਲੇ 10,000 ਰੁਪਈਆ ਦਿੱਤਾ ਇਕੱਠਾ ਹੀ, ਕਿਹੜਾ ਥੋੜੇ ਬਹੁਤੇ ਦਿੱਤੇ ਆ। ਜਾ ਕੇ ਤੇ ਆਪਣਾ ਨਾ ਲੂਣ ਤੇਲ ਚਲਾਓ ਹੁਣ, ਨਾਲੇ ਨਾ ਯਾਦ ਕਰੇਂਗੀ ਵੀ ਐਰਕਾ ਭਰਾ ਨੇ ਵਾਹਵਾ ਹੀ ਪੈਸੇ ਦੇ ਦਿੱਤੇ ਆ। ਬੜਾ ਘਰ ਵਾਲੇ ਨੇ ਵੀ ਖੁਸ਼ ਹੋਣਾ ਵਾ ਤੇ ਸੱਸ ਨੇ ਵੀ, ਰੱਖੜੀ ਬੰਨਣ ਗਈ ਸੀ ਤੇ ਵਾਹਵਾ ਗੱਫਾ ਲੈ ਕੇ ਆਈ ਆ। ਚੱਲ ਮਿਲ ਹੀ ਲਵਾਂ, ਕਹਿ ਤਾਂ ਗਈਆਂ ਕੁੜੀਆਂ ਚੱਲੇ। ਚੱਲ ਰਹਿੰਦੇ ਭੈਣ ਜੀ 2-4 ਦਿਨ, ਚਲੀ ਜਾਣਾ ਵਾ।
ਨਹੀਂ ਨਹੀਂ ਭਾਬੀ, ਜਾਣਾ, ਸਕੂਲ ਜਾਂਦੇ ਨਿਆਣੇ ਫਿਰ।
ਚੱਲ ਕਿਹੜੀ ਏਡੀ ਵੱਡੀ ਕਲਾਸ ਵਾ, ਇੱਕ ਅੱਧੀ ਛੁੱਟੀ ਹੋ ਵੀ ਜਾਊ ਤੇ ਫਿਰ ਕਿਹੜੀ ਗੱਲ ਆ।
ਨਹੀਂ ਨਹੀਂ, ਤੁਹਾਨੂੰ ਪਤਾ ਹੀ ਆ ਨਾ ਕਿੱਦਾਂ ਦੀ ਪੜ੍ਹਾਈ ਆ ਹੁਣ। ਹੁਣ ਪਹਿਲੇ ਜ਼ਮਾਨੇ ਤੇ ਰਹੇ ਨਹੀਂਗੇ। ਨਾਲੇ ਚੰਗੇ ਸਕੂਲਾਂ 'ਚ ਪਾਈਆਂ ਵਾ, ਪਿਓ ਇਹਨਾਂ ਦਾ ਮਸਾਂ ਹੀ ਫੀਸਾਂ ਦੇਣ ਡਿਆ ਵਾ। ਜੇ ਨਾ ਗਈਆਂ ਤਾਂ ਉਹਨੇ ਮੇਰੇ ਦੁਆਲੇ ਹੋ ਜਾਣਾ ਵਾ। ਅੱਜ ਮੈਨੂੰ ਜਾ ਹੀ ਲੈਣ ਦਿਓ ਹੁਣ ਤੁਸੀਂ।
ਚੱਲ ਮੈਂ ਤੇ ਕਿਹਾ ਰਹਿ ਪੈਂਦੇ, ਇੱਕ ਅੱਧੇ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ।
ਨਹੀਂ ਨਹੀਂ
ਤੇ ਰੋਟੀ ਪਾਣੀ ਦੀ ਗੱਲ ਵਾ, ਉਹ ਤੁਹਾਡੀ ਸੱਸ ਨੇ ਪਕਾ ਹੀ ਲੈਣੀ ਆ।
ਨਹੀਂ, ਰੋਟੀ ਪਾਣੀ ਤੇ ਪਕਾ ਲੈਂਦੀ ਆ। ਹੁਣ ਤਾਂ ਗੱਲ ਤਾਂ ਸਿਰਫ ਬੱਚਿਆਂ ਦੇ ਸਕੂਲ ਦੀ ਆ। ਨਾਲੇ ਘਰ ਦਾ ਕੰਮ ਨਹੀਂਗਾ ਸੱਸ ਮੇਰੀ ਕਰਦੀ, ਉਹ ਮੈਨੂੰ ਹੀ ਕਰਨਾ ਪੈਂਦਾ ਵਾ।
ਤੇ ਹੁਣ ਕਿੱਦਾਂ ਤੁਰ ਕੇ ਜਾਓਗੇ? ਇਹ ਤਾਂ ਘਰ ਹੈ ਨਹੀਂ ਆ ਤੇ ਗਰਮੀ ਬੜੀ ਆ, ਢੀਕ ਲਓ ਜਾਂ ਇਹਨਾਂ ਨੂੰ ਫਿਰ।
ਕਿੱਥੇ ਚਲ ਗਿਆ ਵੀਰ ਸਵੇਰੇ ਸਵੇਰੇ?
ਉਹ ਬੰਬੀ ਵੱਲ ਨੂੰ ਚਲ ਗਏ ਆ, ਆਂਦੇ ਮੈਂ ਪਾਣੀ ਧਾਣੀ ਵੇਖ ਆਵਾਂ।
ਅੱਛਾ ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਜਿੱਦਾਂ ਆਈਆਂ ਸੀ ਉਦਾਂ ਆਪਾਂ ਚੱਲ ਵੀ ਜਾਣਾ ਵਾ। ਕੋਈ ਨਹੀਂ, ਫੇਰ ਸਹੀ।
ਆਹੇ 2 ਮਿੰਟ ਢੀਕ ਲਓ, ਗਰਮੀ 'ਚ ਨਿਆਣੀਆਂ ਵਿਚਾਰੀਆਂ ਕਿੱਦਾਂ ਤੁਰ ਕੇ ਜਾਣਗੀਆਂ, ਕਿੰਨਾ ਹੀ ਸਫ਼ਰ ਵਾ।
ਚੱਲ ਕੋਈ ਗੱਲ ਨਹੀਂ, ਆਦਤ ਪਈ ਆ ਨਿਆਣਿਆਂ ਨੂੰ ਤੁਰਨ ਦੀ ਹੁਣ, ਅਸੀਂ ਕਿਹੜਾ ਨਵਾਂ ਤੁਰਨਾ ਵਾ। ਕੋਈ ਗੱਲ ਨਹੀਂ ਭਾਬੀ, ਚੰਗਾ ਫਿਰ ਹੈਂ।
ਚੰਗਾ, ਤੁਹਾਡੀ ਮਰਜ਼ੀ, ਮੈਂ ਤੇ ਕਿਹਾ ਸੀਗਾ ਵੀ ਚੱਲ ਕੋਈ ਨਹੀਂ ਢੀਕ ਲਓ, ਆਉਂਦੇ ਤਾਂ ਤੁਹਾਨੂੰ ਛੱਡ ਆਉਂਦੇ ਆ।
ਨਹੀਂ ਨਹੀਂ, ਫੇਰ ਆਵਾਂਗੇ ਕੋਈ ਨੀ।
ਇੰਨਾ ਕੁ ਤਾਂ ਮੈਨੂੰ ਕਹਿਣਾ ਹੀ ਪੈਣਾ ਸੀ ਵੀ ਰਹਿ ਪੋ ਰਹਿ ਪੋ। ਸ਼ੁਕਰ ਵਾ ਕਿਤੇ ਗਲੋਂ ਲੱਥੀਆਂ ਵਾ। ਗੋਡੇ ਗੋਡੇ ਗਰਮੀ ਆ, ਆਪਣੀ ਰੋਟੀ ਮਸਾਂ ਪੱਕਦੀ ਆ, ਇਹ ਤਿੱਕੜਾ ਹੋਰ ਆ ਗਿਆ, ਕਦੀ ਚਾਹ ਕਦੀ ਰੋਟੀ ਕਦੀ ਆਹ ਬਣਾ ਦੇ। ਆਹ ਕੁੜੀਆਂ ਜਿਹੜੀਆਂ ਨਾ ਲੂਰ ਲੂਰ ਭੱਜੀਆਂ ਫਿਰਦੀਆਂ, ਮੈਨੂੰ ਤੇ ਇਹ ਡਰ ਸੀ ਕੋਈ ਚੀਜ਼ ਨਾ ਤੋੜ ਜਾਣ। ਚੰਗਾ ਟਾਈਮ ਨਾਲ ਆਪਣੇ ਘਰ ਜਾਣ। ਆਂਦੀ ਤੇ ਹੋਣੀ ਆ ਵੀਰ ਮੈਨੂੰ ਛੱਡ ਆਊਗਾ, ਇਹ ਬੰਬੀ ਤੇ ਚਲ ਗਏ। ਚੱਲ ਤੁਰ ਕੇ ਜਾਓ, ਨਾਲੇ ਤੁਹਾਨੂੰ ਵੀ ਰੱਖੜੀ ਦਾ ਪਤਾ ਲੱਗ ਜੂ ਰੱਖੜੀ ਬੰਨਣ ਕਿੱਦਾਂ ਜਾਈਦਾ। ਵੇਖਾਂ ਹੁਣ ਝੋਲਾ ਭਾਰਾ ਹੋ ਗਿਆ ਨਾ, 10,000 ਫੜਿਆ ਵਾ। ਹੁਣ ਵੀਰ ਨੂੰ ਉਡੀਕਣ ਦੀ ਕੀ ਲੋੜ ਵਾ? ਇੱਕ ਵਾਰਾ ਨਹੀਂ ਕਿਹਾ ਵੀ ਕੋਈ ਗੱਲ ਨਹੀਂ, 10 ਮਿੰਟ ਉਡੀਕ ਲੈਨੀ ਆ, ਬੰਬੀ ਦਾ ਆਉਂਦਾ ਤੇ ਮੈਨੂੰ ਛੱਡ ਆਊਗਾ। ਨਾ, ਹੁਣ ਪੈਸਿਆਂ ਦੀ ਗੱਲ ਹੀ, ਪੈਸੇ ਉਹਨੇ ਪਹਿਲਾਂ ਹੀ ਦੇ ਦਿੱਤੇ ਆ। ਹੁਣ ਤੂੰ ਕੌਣ ਤੇ ਮੈਂ ਕੌਣ? ਹੁਣ ਆਰਾਮ ਨਾਲ ਵੇਖ ਲਾ ਤੁਰ ਕੇ ਚਲ ਗਈ, ਨਾ ਕੋਈ ਗਰਮੀ, ਨਾ ਗੱਲ, ਨਾ ਬਾਤ। ਉਦਣ ਕਹਿੰਦੀ ਹਾਏ ਗਰਮੀ ਬੜੀ, ਗਰਮੀ ਬੜੀ। ਹੁਣ ਨਿਆਣੀਆਂ ਨੂੰ ਤੁਰ ਕੇ ਹੀ ਲੈ ਗਈ, ਹੁਣ ਨੀ ਗਰਮੀ ਲੱਗੀ। ਹੁਣ ਪੈਸੇ ਜਿਹੜੇ ਲਏ ਆ ਨਾ, ਉਹ ਨੀ ਨਾ ਗਰਮੀ ਲੱਗਣ ਦੇਣ ਡਏ, ਉਹਨਾਂ ਠੰਡ ਪਾਈ ਉਹਨੂੰ।
ਚਲੋ ਪੁੱਤ, ਟਾਈਮ ਦੇ ਨਾਲ ਚੱਲੀਏ। ਪਾਪਾ ਤੇਰਾ ਵੇਂਹਦਾ ਹੋਣਾ ਵੀ ਅਜੇ ਤੱਕ ਆਈਆਂ ਨੀ ਗੀਆਂ, ਤੇ ਦਾਦੀ ਵੀ ਗੁੱਸੇ ਹੋਊਗੀ ਹਨਾ।
ਹਾਂਜੀ।
ਆਹੋ। ਚੱਲ ਟਾਈਮ ਨਾਲ ਆ ਗਏ ਫਿਰ ਵੀ ਆਪਾਂ, ਪਰ ਹੁਣ ਤੁਹਾਡੇ ਸਕੂਲ ਦਾ ਟਾਈਮ ਲੰਘ ਗਿਆ ਵਾ। ਚੱਲ ਆ ਜਾਓ, ਕੋਈ ਨਹੀਂ। ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ ਤੇ ਚੱਲ ਠੀਕ ਵਾ।
ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਤੇ ਠੀਕ ਆ ਪੁੱਤ। ਇਹ ਮੈਨੂੰ ਦੱਸੋ ਮੈਨੂੰ ਵੀ ਇੰਨੇ ਦਿਨ ਪੁੱਤ ਲਾਈ ਦੇ ਹੁੰਦੇ ਆ?
ਬੀਜੀ, ਤੁਹਾਨੂੰ ਪਤਾ ਤਾਂ ਹੈ ਹੀ ਆ, ਗਿਆਂ ਵਾਧਾ ਘਾਟਾ ਹੋ ਜਾਂਦਾ ਵਾ। ਨਾਲੇ ਤੁਹਾਨੂੰ ਇਹਨਾਂ ਦਾ ਪਤਾ ਵਾ, ਇਹ ਤੇ ਆਉਣ ਦਾ ਨਾਂ ਨਹੀਂ ਲੈਂਦੀਆਂ। ਇਹ ਤੇ ਅੱਜ ਮੈਂ ਜ਼ਬਰਦਸਤੀ ਲਿਆਂਦਾ ਵਾ ਵੀ ਪੁੱਤ ਸਕੂਲ ਭੱਜਣ ਡਏ ਤੁਹਾਡੇ ਤੇ ਚੱਲੀਏ।
ਨਹੀਂ ਤੇ ਇਹਨਾਂ ਨੂੰ ਨੀ ਫਿਕਰ ਵੀ ਅਸੀਂ ਸਕੂਲੇ ਜਾਣਾ ਵਾ? ਇਹਨਾਂ ਨੂੰ ਪਤਾ ਵੀ ਮੈਨੂੰ ਮੈਡਮਾਂ ਗੁੱਸੇ ਹੋਣਗੀਆਂ ਜਾਂ ਝਿੜਕਣਗੀਆਂ ਜਾਂ ਸਾਡੀ ਪੜ੍ਹਾਈ ਪਿੱਛੇ ਪੈਣ ਡਈ ਆ। ਇਹ ਨਿਆਣੀਆਂ ਨੇ, ਆ ਤੇ ਛੋਟੀ, ਚੱਲ ਆ ਵੱਡੀ ਹੁਣ ਸਿਆਣੀ ਆ, ਇਹਨੂੰ ਵੀ ਨੀ ਸਮਝ ਵੀ ਸਕੂਲੋਂ ਝਿੜਕਾਂ ਖਾਵਾਂਗੇ ਜਾ ਕੇ।
ਚੱਲ ਜਿੱਦਾਂ ਮਰਜ਼ੀ ਹੈ ਤੇ ਦੋਵੇਂ ਨਿਆਣੀਆਂ ਵਾ, ਨਾਨਕੇ ਗਈਆਂ ਸੀ, ਹੁਣ ਦੇ ਗਏ ਸੀ ਫੇਰ 6 ਮਹੀਨੇ ਲੰਘ ਜਾਣੇ ਆ।
6 ਮਹੀਨੇ ਤੇ ਲੰਘ ਜਾਣੇ ਆ, ਪਰ ਨਹੀਂ, ਤੁਸੀਂ ਪਿੱਛੇ ਦਾ ਚੇਤਾ ਹੀ ਭੁਲਾ ਲੈਣਾ। ਉਹ ਗਾਈਆਂ ਤੇ ਮਿਲਦੀ ਨਹੀਂ, ਉਹ ਸਾਨੂੰ ਥੱਲੇ ਨਹੀਂ ਬਹਿਣ ਦਿੰਦੀ। ਦੁੱਧ ਉਹ ਨਾ ਦਊਗੀ ਤੇ ਕੀ ਕਰੇਂਗੀ, ਕਿੱਥੋਂ ਲਿਆਏਂਗੀ ਦੁੱਧ? ਮੁੱਲ ਲੈ ਵਾਰਾ ਖਾਂਦਾ ਵਾ?
ਚੱਲ ਕੋਈ ਗੱਲ ਨਹੀਂ, ਤੁਸੀਂ ਕਿਉਂ ਫਿਕਰ ਕਰਦੇ ਜੇ, ਮੈਂ ਕੱਢ ਲੈਣੀ ਆ ਧਾਰ, ਹੁਣ ਮੈਂ ਆ ਗਈ ਆ।
ਕੱਢ ਤੇ ਲੈਣੀ ਆ ਤੂੰ, ਪਰ ਇੰਨੇ ਦਿਨ ਥੋੜਾ ਲੋਕੀ ਲਾਉਂਦੇ ਨੇ, ਤੂੰ ਤੇ ਹੱਦ ਹੀ ਕਰ ਛੱਡੀ ਆ। ਹੋਇਆ ਚਲੋ ਇੱਕ ਦਿਨ ਰਹਿ ਪਈ, ਦੂਜੇ ਦਿਨ ਰਹਿ ਪਈ, ਤੂੰ ਇਕੱਠੇ 6-7 ਦਿਨ ਲਾ ਕੇ ਆ ਗਈ ਆ। ਤੈਨੂੰ ਪਿੱਛੇ ਦਾ ਮੇਰਾ ਵੀ ਨਹੀਂ ਫਿਕਰ ਵੀ ਉਹ ਮਾਈ ਕਿੱਦਾਂ ਕੰਮ ਕਰਦੀ ਉਹ ਗਰਮੀ ਦੇ ਵਿੱਚ?
ਚੱਲ ਕੋਈ ਨਹੀਂ। ਹੈਗਾ ਤੇ ਸਹੀ ਸੀ ਫਿਕਰ ਮੈਨੂੰ ਬਥੇਰਾ, ਪਰ ਵੀਰ ਵੀ ਨਹੀਂ ਆਉਣ ਦਿੰਦਾ, ਕਹਿੰਦਾ ਸੀ ਚੱਲ ਮਸਾਂ ਹੀ ਆਈ ਆ ਤੂੰ ਤੇ ਰਹਿ ਪਾ ਹੁਣ, ਤਾਂ ਰਹਿ ਪਈ ਫਿਰ ਮੈਂ।
ਆਹੋ, ਵੀਰਾਂ ਨੂੰ ਕੀ ਲੱਗੇ ਬਗਾਨੀਆਂ ਮਾਵਾਂ ਨਾਲ, ਉਹਨਾਂ ਨੂੰ ਤੇ ਆਪਣੇ ਨਾਲ ਹੀ ਆ ਨਾ। ਤੇ ਉਹਨਾਂ ਉਹਦੇ ਵੱਲੋਂ ਬੇਸ਼ੱਕ ਮਾਸੀ ਰੁਲਦੀ ਫਿਰੇ ਨਾ ਰੁਲਦੀ ਫਿਰੇ, ਉਹਨਾਂ ਤੇ ਆਪਣੀ ਭੈਣ ਨੂੰ ਰੱਖਣਾ ਸੀ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਕਿ ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰਨ ਡਏ ਜੇ, ਗਰਮੀ ਬੜੀ ਆ। ਚੱਲ ਮੈਂ ਕੱਪੜੇ ਲਾਵਾਂ ਤੇ ਘੁੱਟ ਪਾਣੀ ਪੀਏ ਅਸੀਂ।
ਗਰਮੀ ਬੜੀ ਆ ਤੇ ਗਰਮੀ ਦਾ ਤਾਂ ਹੀ ਫਿਕਰ ਰੱਖਿਆ ਤੁਸੀਂ ਮੇਰਾ ਕਿ ਗਰਮੀ ਬੜੀ ਆ ਤੇ ਕਿੱਦਾਂ ਪਕਾਉਂਦੀ ਹੋਊ ਰੋਟੀਆਂ, ਕਿੱਦਾਂ ਧਾਰ ਕੱਢੂ ਰੋਟੀਆਂ, ਕਿੰਨਾ ਕੰਮ ਹੁੰਦਾ ਘਰ ਦਾ ਤੈਨੂੰ ਪਤਾ ਹੀ ਆ।
ਮੈਨੂੰ ਪਤਾ ਵਾ, ਪਰ ਮੈਂ ਕੀ ਕਰਾਂ, ਨਿਆਣੇ ਹੁਣ ਨਹੀਂ ਆਉਂਦੇ।
ਆਹੋ, ਚੰਗਾ ਨਿਆਣੇ ਨਹੀਂ ਆਉਂਦੇ ਤੇ ਵੇਖੀ ਸਕੂਲੋਂ ਕਿੱਦਾਂ ਝਿੜਕਾਂ ਪੈਂਦੀਆਂ ਤੁਹਾਨੂੰ, ਫਿਰ ਪਤਾ ਲੱਗੂ ਤੁਹਾਨੂੰ ਵਾਂਢਾ ਵੇਖਣ ਦਾ ਵੀ ਵਾਂਢਾ ਵੇਖ ਕੇ ਆਏ ਆ।
ਮੈਂ ਤੇ ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਸੀ ਸਕੂਲੋਂ ਝਿੜਕਾਂ ਪੈਣੀਆਂ ਵਾ।
ਆਹ ਪੈਣੀਆਂ ਵਾ, ਵੇਖੀ ਤਾਂ ਸਹੀ ਮੈਡਮਾਂ ਨੇ ਗੁੱਸੇ ਹੋਣਾ ਵਾ।
ਆਹੋ
ਇੰਨੇ ਦਿਨ ਕੌਣ ਵਾਂਢੇ ਜਾਂਦਾ ਵਾ, ਤੁਹਾਡੀ ਪੜ੍ਹਾਈ ਪਿੱਛੇ ਪੈ ਗਈ ਆ, ਫਿਰ ਪਤਾ ਲੱਗੂ ਨਾ ਇਹਨਾਂ ਨੂੰ। ਨਾਨਕੇ ਜਾ ਕੇ ਜੀ ਲਾ ਕੇ ਬਹਿ ਜਾਂਦੀਆਂ ਨੇ, ਕਿੱਦਾਂ ਇਹਨਾਂ ਦਾ ਉੱਥੇ ਜੀ ਲੱਗਦਾ, ਇਹਨਾਂ ਨੂੰ ਪਿੱਛੇ ਦਾ ਫਿਕਰ ਹੀ ਨਹੀਂ, ਨਾ ਮਾਂ ਨੂੰ ਫਿਕਰ ਤੇ ਨਾ ਧੀਆਂ ਨੂੰ ਫਿਕਰ। ਕਰੋ ਜਿੱਦਾਂ ਤੁਹਾਡੀ ਮਰਜ਼ੀ ਆ, ਮੈਨੂੰ ਨੀ ਕੋਈ ਵੀ।
ਜਾਓ ਪੁੱਤ, ਜਾਓ ਤੁਸੀਂ ਜਾ ਕੇ ਤੇ ਵਰਦੀ ਵੁਰਦੀ ਵੇਖੋ ਆਪਣੀ, ਨਾਲੇ ਕੱਪੜੇ ਲਾ ਲਓ ਹਾਂ ਵਾਂਡੇ ਵਾਲੇ।
ਆਹ।
ਚੱਲ ਕੋਈ ਨਹੀਂ।
ਹਾਂ।
ਮੈਂ ਪਾਣੀ ਪੂਣੀ ਪੀ ਕੇ ਨਾ ਫਿਰ ਮੈਂ ਕੱਢਣੀ ਆ ਧਾਰ।
ਚਲੋ ਵੇਖ ਲਾ ਹੁਣ, ਕੱਢ ਲਾ ਨਾ ਕੱਢ ਲਾ, ਮੈਨੂੰ ਕਿਉਂ ਨਾ ਗਈ ਆ, ਕੱਢ ਨਾ ਕੱਢ। ਸਾਡੇ ਕੋਲ ਤੇ ਉਹ ਲੱਤਾਂ ਛੜਾਂ ਮਾਰਦੀ ਸੀ ਬੜੀਆਂ ਤੇ ਬੜੀ ਮੁਸ਼ਕਲ ਨਾਲ ਅਸੀਂ ਘੁੱਟ ਕੇ ਚੋਂਦੇ ਰਹੇ ਆ ਵੀ ਸੋਕੀ ਨਾ ਜਾਏ। ਹੁਣ ਤੂੰ ਵੇਖ ਲਾ ਜਾ ਕੇ ਮਿਲਦੀ ਆ ਤੇ ਚੋ ਲਾ।
ਨਹੀਂ ਨਹੀਂ, ਮਿਲ ਪੈਣੀ, ਤੁਸੀਂ ਫਿਕਰ ਨਾ ਕਰੋ, ਕੋਈ ਨਹੀਂ, ਮੈਂ ਵੇਖ ਲੈਣੀ ਆ।
ਲੈ ਜੀਵਨ, ਆ ਗਏ ਜੇ?
ਆ ਤੇ ਗਏ ਆ, ਪਰ ਬੀਜੀ ਨੇ ਗੱਲਾਂ ਹੀ ਬੜੀਆਂ ਕੀਤੀਆਂ ਵਾ ਤੇ।
ਤੇ ਗੱਲਾਂ ਉਹ ਵੀ ਸੱਚੀ ਆ, ਤੈਨੂੰ ਮੈਂ ਦੱਸਾਂ ਗੱਲ। ਉਹ ਮਾੜਾ ਸਰੀਰ ਵਾ, ਕਦੀ ਧਾਰਾਂ ਕੱਢ, ਕਦੀ ਰੋਟੀਆਂ ਲਾਹ, ਕਦੀ ਕੋਹ ਲਾ। ਆ ਜਿੰਨੀ ਗਰਮੀ ਪਈ ਆ, ਮੈਨੂੰ ਤੇ ਇਹ ਸੀ ਵੀ ਤੁਸੀਂ ਤੇ ਉੱਥੇ ਤੇ ਇਹਨੂੰ ਨਾ ਕੁਛ ਹੋ ਜੇ।
ਉਹ ਕੁਛ ਨਹੀਂ ਹੋ ਜਾਂਦਾ ਤੁਹਾਡੀ ਮਾਂ ਨੂੰ, ਤੁਸੀਂ ਵੀ ਜਾਣ ਬੁੱਝ ਕੇ ਮੇਰੇ ਦੁਆਲੇ ਹੋ ਗਏ ਜੇ।
ਤੁਸੀਂ ਜਾ ਕੇ ਦਿਲ ਲਾ ਕੇ ਬਹਿ ਗਈਆਂ ਹੈ।
ਕੀ ਹੋ ਗਿਆ ਆਖਰ ਆ ਗਈ ਜੇ ਰੋਟੀ ਪਕਾਉਣੀ ਪੈ ਗਈ ਮਗਰੋਂ ਤੇ।
ਰੋਟੀ ਪਕਾਉਣੀ ਪੈ ਗਈ ਇੱਥੇ।
ਹੁਣ ਮੈਂ ਕਿਹੜਾ ਰੋਜ਼ ਤੁਰੀ ਆ, ਅੱਜ ਗਈ ਸੀ ਤੇ ਹੁਣ 6 ਮਹੀਨੇ ਲੰਘ ਜਾਣੇ ਆ।
ਉਹ ਮੇਰੀ ਗੱਲ ਸੁਣ ਲਾ, ਉਹਦਾ ਦੁੱਧ ਘੁੱਟ ਦਿੰਦੀ, ਉਹ ਵੀ ਹਟ ਗਈ ਉਹ ਗਾਈ। ਤੈਨੂੰ ਮੈਂ ਤੁਹਾਨੂੰ ਲੱਤ ਮਾਰ ਗਈ ਆ।
ਉਹ ਨਹੀਂ ਹਟਦੀ। ਮੈਂ ਆ ਗਈ ਆ ਨਾ, ਮੈਂ ਚੋ ਲੈਣੀ ਆਪੇ, ਤੁਸੀਂ ਨਾ ਫਿਕਰ ਕਰੋ।
ਆ ਗਈ ਇੱਥੇ ਚੋਲੇਂਗੀ ਤੂੰ।
ਆ ਮੇਰੀ ਗੱਲ ਸੁਣੋ, ਆ ਵੀਰ ਨੇ ਪੈਸੇ ਦਿੱਤੇ ਆ, ਏਦਾਂ ਕਰਿਓ ਹੁਣ ਕਿਸ਼ਤ ਲਾ ਲਓ ਆਪਣੇ ਮੋਟਰਸਾਈਕਲ ਦੀ।
ਉਹ ਚੱਲ ਕਿਸ਼ਤ ਤੇ ਲੱਥ ਹੀ ਜਾਣੀ ਆ, ਕੋਈ ਗੱਲ ਨੀ ਗੀ।
10,000 ਰੁਪਈਆ ਵਾ।
ਤੇ ਭਰਨਾ ਜਦੋਂ ਜਾਈਦਾ ਹੁੰਦਾ ਨਾ ਕਿਤੇ ਤੇ ਟਾਈਮ ਨਾਲ ਘਰ ਨੂੰ ਆਈਦਾ ਹੁੰਦਾ ਵਾ, ਠੀਕ ਆ?
ਚੱਲ ਮੈਨੂੰ ਵੀ ਇਹ ਸੀਗੀ, ਵੀਰ ਵੀ ਕਹੀ ਜਾਂਦਾ ਸੀਗਾ ਵੀ ਕੁੜੀਆਂ ਵਿਚਾਰੀਆਂ ਆਈਆਂ, ਜੀ ਲੱਗਾ ਵਾ, ਵੀ ਰਹਿ ਲਓ 4 ਦਿਨ ਹੁਣ, ਤੇ ਤਾਂ ਕਰਕੇ ਉੱਥੇ ਰਹਿ ਪਏ ਸੀਗੇ। ਤੇ ਵੇਖੋ ਜੇ ਗਈ ਤੇ ਕੁਛ ਨਾ ਕੁਛ ਲੈ ਹੀ ਆਈ ਆ। ਹੁਣ ਤੁਸੀਂ ਆਪਣੀ ਕਿਸ਼ਤ ਲਾ ਲਓ ਮੋਟਰਸਾਈਕਲ ਦੀ।
ਓਏ ਉਹ ਤੇ ਗੱਲ ਓਏ ਉਹ ਤੇਰੀ ਗੱਲ ਠੀਕ ਵਾ, ਪਰ ਬੀਬੀ ਨਹੀਂ ਨਾ ਖਲੋਂਦੀ ਇੱਥੇ।
ਉਹ ਵੀ ਅੰਤਰੇ ਮੋਟਰਸਾਈਕਲ ਚੁੱਕਣ ਨੂੰ ਤਿਆਰ ਹੋਏ ਤੁਹਾਡਾ।
ਇਹ ਤੇ ਮੇਰੇ ਤਿੰਨ ਵਾਰੀ ਰੋਜ਼ ਦੀ ਮੇਰੇ ਨਾਲ ਲੜਦੀ ਰਹੀ ਬਾਅਦ ਚ ਹੈ, ਤੂੰ ਫੋਨ ਨਹੀਂ ਕਰਦਾ, ਤੂੰ ਫੋਨ ਨਹੀਂ ਕਰਦਾ।
ਬੀਬੀ ਤਾਂ ਲੜਦੀ ਸੀ, ਬੀਬੀ ਨੂੰ ਫੁਲਕੇ ਲਾਉਣੇ ਪੈਂਦੇ ਸੀਗੇ।
ਫੁਲਕੇ ਲਾਉਣੇ ਪੈਂਦੇ, ਪਰ ਹੁਣ
ਜਿਹੜਾ ਬੰਦਾ ਮੰਜੀ ਤੇ ਬਹਿ ਕੇ ਖਾਣ ਗਿੱਝਾ ਹੋਵੇ ਉਹਦਾ ਜੀ ਕਰਦਾ ਮੁੜ ਕੇ ਰੋਟੀਆਂ ਲਾਉਣ ਨੂੰ।
ਓਏ ਅਜੇ ਤੇ ਰੋਟੀ ਪਾਣੀ ਮੈਂ ਆਪ ਆ ਕੇ ਖਾ ਲੈਣਾ ਵਾ।
ਚੱਲ ਚੰਗਾ, ਆਹ ਵੇਖੋ ਹੱਥ ਜੋੜੇ ਤੁਹਾਡੇ ਗਾੜੀ, ਅੱਗੇ ਮਾਂ ਮੇਰੀ ਬੇਇੱਜ਼ਤੀ ਕਰ ਗਈ, ਹੁਣ ਤੁਸੀਂ ਕਰ ਦੋ।
ਯਾਰ ਬੇਇੱਜ਼ਤੀ ਵਾਲੀ ਕਿਹੜੀ ਗੱਲ ਵਾ ਇਹ ਚ ਹੈ? ਨਾਲੇ ਨਿਆਣੇ ਦੀ ਪੜ੍ਹਾਈ ਖਰਾਬ ਹੋਣ ਡਈ, ਤੂੰ ਇੱਕ ਦਿਨ ਦੋ ਦਿਨ ਦੀ ਬਾਕੀ ਆ ਘਰੋਂ ਆਈ ਦੀ ਉਸੇ ਵੇਲੇ।
ਉਹ ਚੰਗਾ ਬਾਬਾ ਚੰਗਾ, ਲੱਗ ਗਈ ਮੈਨੂੰ ਸਮਝ।
ਲੱਗ ਗਈ ਸਮਝ ਤੈਨੂੰ।
ਹੁਣ ਮੈਂ ਕੱਪੜੇ ਲਾਹ ਕੇ ਨਾ ਪਹਿਲਾਂ ਮੈਂ ਧਾਰ ਕੱਢ ਲੈਣੀ ਆ, ਫਿਰ ਮੈਂ ਤੁਹਾਨੂੰ ਰੋਟੀ ਪਾਣੀ ਪਕਾ ਦਿੰਨੀ ਆ, ਬਸ ਮੇਰੀ ਖਲਾਸੀ ਕਰੋ ਤੁਸੀਂ।
ਖਲਾਸੀ ਕਰੋ, ਜਾ ਉੱਥੇ ਚੌਂਕੀ 'ਚ ਜਾ ਕੇ ਕੰਮ ਧੰਦਾ ਕਰ ਕੋਈ।
ਇਹਨਾਂ ਮਾਂ ਪੁੱਤਾਂ ਦੇ ਮੂੰਹ ਬੰਦਾ ਕਦੀ ਨਹੀਂ ਸਿੱਧੇ ਕਰ ਸਕਦਾ। ਜੋ ਮਰਜ਼ੀ ਇਹਨਾਂ ਵਾਸਤੇ ਕਰ ਦੋ, ਇਹਨਾਂ ਦੇ ਮੂੰਹ ਵਿੰਗੇ ਹੀ ਰਹਿਣੇ ਆ। ਜਿੰਨੀ ਮਰਜ਼ੀ ਜੀਵਨ ਚੰਗੀ ਬਣ ਜਾ, ਪਰ ਤੂੰ ਚੰਗੀ ਨਹੀਂ ਹੋ ਸਕਦੀ। ਬਸ ਆਉਂਦੇ ਹੀ ਕਲੇਸ਼ ਸ਼ੁਰੂ ਕਰਤਾ ਵਾ। ਬੀਬੀ ਆ ਤੇ ਉਹਦਾ ਵੇਖ ਲਾ ਹਾਲ, ਆਉਂਦੇ ਮੇਰੇ ਗਲ ਪੈ ਗਈ ਆ, ਨਿਆਣਿਆਂ ਦੇ ਗਲ ਪੈ ਗਈ ਆ। ਕਿਤੇ ਸੁੱਖ ਸਾਂਦ ਨਹੀਂ ਪੁੱਛੀ, ਕੁਛ ਨਹੀਂ ਪੁੱਛਿਆ ਵੀ ਜਾਂ ਤੇਰੇ ਵੀਰ ਦਾ ਕੀ ਹਾਲ ਵਾ ਜਾਂ ਕਿੱਦਾਂ ਤੁਸੀਂ ਆਈਆਂ ਜੇ। ਨਾ ਜੇ ਇਹ ਆਏ ਆ ਤੇ ਉਹ ਤੋਂ ਵੱਧ। ਹੁਣ ਜੇ ਮੈਂ 10,000 ਰੁਪਈਆ ਲਿਆਈ ਆ ਤੇ ਇਹਨਾਂ ਦੇ ਕੰਮ ਆਉਣਾ ਵਾ। ਮੈਂ ਕਿਹੜੇ ਆਪਣੇ ਕੱਪੜੇ ਲੱਲੇ ਆ, ਮੈਂ ਤੇ ਆਉਂਦਿਆਂ ਦੇ ਹੱਥ 'ਚ ਰੱਖਤਾ ਵਾ। ਫੇਰ ਵੀ ਨਾ ਕੋਈ ਹੱਜ ਨਹੀਂਗਾ ਮੇਰਾ ਵੀ, ਜਿੰਨਾ ਮਰਜ਼ੀ ਕਰੀ ਜਾਵਾਂ। ਚੱਲ ਧਾਰ ਤੇ ਕੱਢਾਂ ਜਾ ਕੇ, ਪਹਿਲਾਂ ਦੁੱਧ ਪਿਆਲਾਂ ਇਹਨਾਂ ਨੂੰ ਤੇ ਫੇਰ ਚੰਗੀ ਹੋਣਾ ਮੈਂ।